ਮੈਂ ਆਪਣੇ ਪਰਿਵਾਰ ਸਮੇਤ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਣ ਲਈ ਤਿਆਰ ਹਾਂ ਤੇ ਉਹ ਵੀ ਆਪਣਾ ਪਰਿਵਾਰ ਲੈ ਕੇ ਉੱਥੇ ਅਕਾਲ ਤਖ਼ਤ ਸਾਹਿਬ ਦੇ ਉੱਤੇ ਆ ਜਾਣਾ ਤੇ ਉੱਥੇ ਨਿਤਾਰਾ ਹੋਊਗਾ ਵੀ ਕਾਂਗਰਸ ਨਾਲ ਕੌਣ ਰਲਿਆ ਤੇ ਕੌਣ ਨਹੀਂ ਰਲਿਆ।
ਸੁਖਬੀਰ ਬਾਦਲ ਵੱਲੋਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਗਏ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਆਗੂਆਂ ਤੇ ਵਾਰ ਕੀਤੇ ਜਾ ਰਹੇ ਨੇ। ਇਹਨਾਂ ਵਾਰਾਂ 'ਚ ਇਹ ਵੀ ਸ਼ਾਮਿਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਆਗੂ ਕੈਪਟਨ ਅਮਰਿੰਦਰ ਸਿੰਘ ਨਾਲ ਮੀਟਿੰਗ ਕਰ ਚੁੱਕੇ ਨੇ ਅਤੇ ਕਾਂਗਰਸ ਦੇ ਨਾਲ ਇਹਨਾਂ ਦਾ ਗੱਠਜੋੜ ਹੋਣ ਵਾਲਾ ਹੈ। ਤਾਂ ਇਸ ਤੇ ਸਪਸ਼ਟ ਕਰਦਿਆਂ Ranjit Singh Brahampura ਨੇ ਕਿਹਾ ਕਿ ਸੁਖਬੀਰ ਬਾਦਲ ਦੀ ਇਹ ਗੱਲ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਦੇ ਰਹੀ ਹੈ। ਇਸ ਕਰਕੇ ਉਹਨਾਂ ਨੇ ਸੁਖਬੀਰ ਬਾਦਲ ਨੂੰ ਚੈਲੰਜ ਕੀਤਾ ਹੈ ਕਿ ਉਹ ਪਰਿਵਾਰ ਸਮੇਤ ਸ੍ਰੀ ਅਕਾਲ ਤਖ਼ਤ ਸਾਹਿਬ ਪਹੁੰਚੇ ਅਤੇ ਇਧਰੋਂ Ranjit Singh Brahampura ਵੀ ਆਪਣਾ ਸਾਰਾ ਪਰਿਵਾਰ ਲੈ ਕੇ ਸ੍ਰੀ ਅਕਾਲ ਤਖ਼ਤ ਸਾਹਿਬ ਪਹੁੰਚਣਗੇ। ਉਹਨਾਂ ਕਿਹਾ, ਸ੍ਰੀ ਅਕਾਲ ਤਖ਼ਤ ਸਾਹਿਬ ਜਾ ਕੇ ਸੁਖਬੀਰ ਬਾਦਲ ਇਹ ਕਹਿ ਦੇਵੇ ਕਿ ਉਹ ਕਾਂਗਰਸ ਦੇ ਨਾਲ ਨਹੀਂ ਰਲੇ ਹੋਏ ਅਤੇ ਇਹੀ ਸਭ ਕੁਝ ਉਹਨਾਂ ਦੇ ਵੱਲੋਂ ਵੀ ਕਿਹਾ ਜਾਵੇਗਾ। ਉਹਨਾਂ ਕਿਹਾ, ਇਸ ਤੋਂ ਬਾਅਦ ਹੀ ਸਭ ਕੁਝ ਸਪਸ਼ਟ ਹੋ ਜਾਵੇਗਾ ਕਿ ਕੌਣ ਕਾਂਗਰਸ ਦੇ ਨਾਲ ਰਲਿਆ ਹੋਇਆ ਹੈ।
ਵੇਖੋ, ਮੈਂ ਤਾਂ ਉਹਨੂੰ ਚੈਲੰਜ ਇਹ ਕਰ ਰਿਹਾ ਕਿ ਚਲੋ ਮੈਂ ਉਹਨਾਂ ਨੂੰ ਕੋਈ ਸਿੱਖ ਤੇ ਜਾਂ ਗੁਰੂ ਨੂੰ ਮੰਨਣ ਵਾਲਾ ਤਾਂ ਨਹੀਂ ਮੰਨਦਾ। ਜੇ ਮੈਂ ਮੰਨ ਜੇ ਉਹ ਮੰਨਦੇ ਹੁੰਦੇ ਗੁਰੂ ਨੂੰ ਤੇ ਉਹ ਜਿਹੜਾ ਸਾਡਾ ਸਾਧ ਆ ਉਹਦੇ ਮਗਰ ਮਗਰ ਨਾ ਉਹਨੂੰ ਨਾ ਮੱਥੇ ਟੇਕਦੇ ਫਿਰਦੇ ਵੋਟਾਂ ਦੀ ਖਾਤਰ, ਧਰਮ ਤੋਂ ਧਰਮੀ ਹੋਏ ਆ। ਪਰ ਮੈਂ ਚੈਲੰਜ ਇਹ ਕਰ ਰਿਹਾ ਕਿ ਮੈਂ ਦੁੱਧ ਪੁੱਤ ਵਾਲਾ, ਮੈਂ ਆਪਣੇ ਪਰਿਵਾਰ ਸਮੇਤ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਣ ਲਈ ਤਿਆਰ ਹਾਂ ਤੇ ਉਹ ਵੀ ਆਪਣਾ ਪਰਿਵਾਰ ਲੈ ਕੇ ਉੱਥੇ ਅਕਾਲ ਤਖ਼ਤ ਸਾਹਿਬ ਦੇ ਉੱਤੇ ਆ ਜਾਣਾ ਤੇ ਉੱਥੇ ਨਿਤਾਰਾ ਹੋਊਗਾ ਵੀ ਕਾਂਗਰਸ ਨਾਲ ਕੌਣ ਰਲਿਆ ਤੇ ਕੌਣ ਨਹੀਂ ਰਲਿਆ। ਇਹ ਭਲਕੇ ਮੈਂ ਅੱਜ ਤੋਂ ਤੁਹਾਡੀ ਖਬਰ ਲੱਗ ਜਾਣੀ, ਪਤਾ ਨਹੀਂ ਭਲਕੇ ਜਦੋਂ ਮੈਂ ਪ੍ਰੈਸ ਦੇ ਵਿੱਚ ਕਹੂੰਗਾ ਕਿੰਨਾ ਕੁ ਉਹਨੂੰ ਉਹਦਾ ਵਿੱਚ ਜਾਊਗਾ। ਲੇਕਿਨ ਇਹ ਗੱਲ ਸਾਨੂੰ ਸਭ ਤੋਂ ਇਸ ਗੱਲ ਨੇ ਮੈਨੂੰ ਦੁੱਖ ਪਹੁੰਚਾਇਆ। ਇਹ ਜੋ ਗੱਲਾਂ ਜਿਹੜੀਆਂ ਕਰਦੇ ਨੇ ਬੇਬੁਨਿਆਦ, ਉਹਨਾਂ ਨੂੰ ਕੋਈ ਮੁੱਦਾ ਨਹੀਂਗਾ। ਕੋਈ ਮੇਰੇ ਵਰਗੇ ਬੰਦੇ ਜਿਹੜੇ ਸੱਠ ਸਾਲ ਅਕਾਲੀ ਦਲ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਸਾਲ ਕੈਦ ਕੱਟੀ ਆ, ਸੱਠਾਂ ਸਾਲਾਂ ਦੇ ਵਿੱਚ ਮੋਹਰਲੀ ਕਤਾਰ ਚ ਹੋ ਕੇ ਲੜੇ, ਕਦੀ ਕੁਝ ਮੰਗਿਆ ਨਹੀਂ, ਤੇ ਇਹ ਉਦੋਂ ਜੰਮੇ ਵੀ ਨਹੀਂ ਜਦੋਂ ਅਸੀਂ ਕੈਦਾਂ ਕੱਟਦੇ ਆ ਤੇ ਅਸੀਂ ਕਾਂਗਰਸ ਦਾ ਹੱਥ ਠੋਕਾ ਬਣ ਜਾਈਏ ਤੇ ਇਹ ਆਪਣੇ ਆਪ ਨੂੰ ਕਹਿਣ ਵੀ ਅਸੀਂ ਟਕਸਾਲੀ ਅਕਾਲੀ ਹਾਂ ਜਾਂ ਅਸੀਂ ਵੱਡੇ ਅਕਾਲੀ ਹਾਂ ਜਾਂ ਅਸੀਂ ਵੱਡੇ ਪੰਥ ਦੇ ਹਤੈਰੀ ਹਾਂ, ਤੇ ਇਹ ਤਾਂ ਮੇਰੇ ਗੱਲ ਮੰਨਣ ਚ ਨਹੀਂ ਆਉਂਦੀ ਔਰ ਕਿਸੇ ਦੇ ਮੰਗਣ ਚ ਨਹੀਂ ਇਹ ਗੱਲ ਆਉਂਦੀ।
ਸੋ ਹੁਣ ਵੇਖਣਾ ਹੋਵੇਗਾ ਕਿ Ranjit Singh Brahampura ਦੇ ਵੱਲੋਂ ਸੁਖਬੀਰ ਬਾਦਲ ਨੂੰ ਦਿੱਤਾ ਗਿਆ ਚੈਲੰਜ ਸੁਖਬੀਰ ਬਾਦਲ ਵੱਲੋਂ ਕਬੂਲਿਆ ਜਾਂਦਾ ਹੈ ਜਾਂ ਫਿਰ ਇਸ ਨੂੰ ਗੱਲਾਂ-ਗੱਲਾਂ 'ਚ ਹੀ ਟਾਲਿਆ ਜਾਂਦਾ ਹੈ। ਪਰ ਇਸ ਗੱਲ ਦੇ ਉੱਤੇ ਸਿਆਸਤ ਗਰਮਾਉਣ ਵਾਲੀ ਜ਼ਰੂਰ ਹੈ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, Punjabi lok channel.